ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਬਚਪਨ ਦੇ ਵਿੱਚ ਆਪਣੀ ਮੁੱਢਲੀ ਸਿੱਖਿਆ ਮਾਤਾ ਸੁੰਦਰੀ ਜੀ ਦੀ ਦੇਖ ਰੇਖ ਅੰਦਰ ਦਿੱਲੀ ਤੋਂ ਹਾਸਲ ਕੀਤੀ। ਉਹਨਾਂ ਦੇ ਬੋਲਣ ਵਿੱਚ ਹਿੰਦੀ, ਪੰਜਾਬੀ ਤੇ ਉਰਦੂ ਦਾ ਕਾਫੀ ਅਸਰ ਸੀ। ਉਹ ਹਰ ਗੱਲ ਦੇ ਨਾਲ ਹਮਕੋ ਤੁਮਕੋ ਕਹਿੰਦੇ। ਜਦੋਂ ਦਲ ਪੰਥ ਦੇ ਵਿੱਚ ਘੋੜਿਆਂ ਨੂੰ ਦਾਣੇ ਪਾਉਣ ਦੀ ਸੇਵਾ ਆਹਲੂਵਾਲੀਆ ਜੀ ਨੂੰ ਮਿਲੀ ਤੇ ਉਹਨਾਂ ਨੂੰ ਮਾਝੇ ਦੇ ਮਝੈਲ ਸਿੰਘ ਹਮਕੀ ਤੁਮਕੀ ਕਹਿ ਕੇ ਛੇੜਿਆ ਕਰਦੇ ਸਨ। ਇੱਕ ਦਿਨ ਉਹਨਾਂ ਨੇ ਗੁੱਸੇ ਵਿੱਚ ਆ ਕੇ ਨਵਾਬ ਕਪੂਰ ਸਿੰਘ ਜੀ ਕੋਲੋਂ ਸ਼ਿਕਾਇਤ ਕੀਤੀ। ਕਹਿਣ ਲੱਗੇ ਕਿ ਨਵਾਬ ਸਾਹਿਬ, ਇਹ ਸਿੰਘ ਮੈਨੂੰ ਹਮਕੀ ਤੁਮਕੀ ਕਰਕੇ ਛੇੜਦੇ ਨੇ ਤੇ ਅਸਾਂ ਨਹੀਂ ਇੱਥੇ ਸੇਵਾ ਕਰਨੀ। ਤੇ ਨਵਾਬ ਕਪੂਰ ਸਿੰਘ ਜੀ ਕਹਿਣ ਲੱਗੇ ਕਿ ਸਰਦਾਰ ਜੱਸਾ ਸਿੰਘ ਜੀ, ਮੈਂ ਤਾਂ ਘੋੜਿਆਂ ਦੀ ਲਿੱਦ ਚੱਕਦਾ ਸੀ ਤੇ ਮੈਨੂੰ ਇਹਨਾਂ ਨਵਾਬੀਆਂ ਬਖਸ਼ੀਆਂ, ਤੁਸੀਂ ਤਾਂ ਦਾਣੇ ਪਾਉਂਦੇ ਜੇ, ਤੁਹਾਨੂੰ ਤਾਂ ਇਹ ਪਾਤਸ਼ਾਹੀਆਂ ਬਖਸ਼ਣਗੇ। ਇਹ ਸਰਦਾਰ ਨਵਾਬ ਕਪੂਰ ਸਿੰਘ ਦੇ ਬਚਨ ਪੂਰੇ ਹੋਏ ਜਦੋਂ ਜੱਸਾ ਸਿੰਘ ਆਹਲੂਵਾਲੀਆ ਨੂੰ ਸੁਲਤਾਨ ਉਲ ਕੌਮ ਦਾ ਖਿਤਾਬ ਦੇ ਕੇ ਦਿੱਲੀ ਤਖਤ ਤੇ ਬਿਠਾਇਆ। ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀਆਂ।